Hello, good morning, ਸਤਿ ਸ਼੍ਰੀ ਅਕਾਲ, welcome back to my channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਟਾਈਮਿੰਗ ਹੋ ਗਈ ਨੌ ਵੱਜ ਗਏ ਤੇ ਮੋਕਸ਼ੀ ਸੁੱਤੀ ਉੱਠੀ ਹੈ ਥੋੜ੍ਹੀ ਦੇਰ ਪਹਿਲਾਂ ਹੀ। ਮੈਂ ਵੀ ਉੱਠ ਕੇ ਨਹਾਇਆ ਇੱਕ ਵਾਰ ਤੇ ਰੈਡੀ ਸ਼ੈਡੀ ਹੋ ਗਿਆ ਆਪਾਂ। ਦੇਖ ਲਓ, ਅੱਜ ਨਿਊ ਟੀ-ਸ਼ਰਟ ਡਾਲੀ ਹੈ ਮੈਨੇ। ਤੇ ਹੁਣ ਮੈਂ ਕਰਨੇ ਆਪਣੇ ਕੰਮ ਸਟਾਰਟ, ਤੇ ਹੁਣ ਮੈਂ ਕਰੂੰਗੀ ਆਪਣੇ ਸਾਰੇ ਕੰਮ ਸਟਾਰਟ। ਸੋ ਮੇਰੇ ਨਾਲ ਲਾਸਟ ਤੱਕ ਮੇਰੀ ਵੀਡੀਓ ਦੇ ਵਿੱਚ ਬਣੇ ਰਹੋ। ਜਿਹੜਾ ਕੋਈ ਮੇਰੇ ਚੈਨਲ ਤੇ ਨਵਾਂ ਆਇਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਹਾਂਜੀ ਫਰੈਂਡਸ, ਤੇ ਆਪਾਂ ਹੁਣ ਆ ਗਏ ਸੀ ਆਪਣੇ ਰੂਮ ਦੇ ਵਿੱਚ, ਕਿਉਂਕਿ ਰਾਤ ਦੇ ਜਿਵੇਂ ਸੁੱਤੇ ਉੱਠੇ ਸੀਗੇ ਉਵੇਂ ਹੀ ਸਾਰਾ ਖਲਾਰਾ ਪਿਆ ਸੀਗਾ। ਅੱਜ ਸੰਡੇ ਹੈ, ਮ- ਮੰਨੂ ਚੱਲ ਗਏ ਸੀਗੇ ਸਵੇਰੇ ਸਵੇਰੇ, ਕਿਉਂਕਿ ਤੁਹਾਨੂੰ ਦੱਸਿਆ ਹੀ ਹੋਇਆ ਸਾਰਿਆਂ ਨੂੰ ਕਿ ਸੰਡੇ ਨੂੰ ਲੱਗਦੀ ਹੈ ਸੰਡੇ ਮਾਰਕੀਟ। ਇਹ ਸੁਬਾਹ ਛੇ ਵਜੇ ਤੋਂ ਬਾਅਦ ਚੱਲ ਜਾਂਦੇ ਆ ਅਤੇ ਮੈਂ ਬਾਅਦ ਦੇ ਵਿੱਚ ਉੱਠਦੀ ਹਾਂ। ਫਿਰ ਪਾਪਾ ਮੰਨੂ ਨੂੰ ਚਾਹ ਵਗੈਰਾ ਦੇ ਦਿੰਦੇ ਨੇ, ਮੈਂ ਬਾਅਦ 'ਚ ਹੀ ਉੱਠਦੀ ਹਾਂ। ਅਤੇ ਕਿਉਂਕਿ ਤਾਂ ਮੈਂ ਬਾਅਦ 'ਚ ਉੱਠਦੀ ਹਾਂ, ਫਿਰ ਮੇਰੇ ਨਾਲ ਮੋਕਸ਼ੀ ਉੱਠ ਜਾਂਦੀ ਹੈ ਨਾ, ਤਾਂ ਕਰਕੇ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਉੱਠੀ, ਅੱਠ ਵੱਜ ਗਏ ਸੀ ਮੈਨੂੰ, ਅੱਠ ਵਜੇ ਤੋਂ ਥੋੜ੍ਹਾ ਹੀ ਪਹਿਲਾਂ ਉੱਠੀ ਹਾਂ ਅਤੇ ਮੇਰੇ ਨਾਲ ਹੀ ਮੋਕਸ਼ੀ ਉੱਠ ਗਈ ਸੀ ਅਤੇ ਮੋਕਸ਼ੀ ਨੂੰ ਮੈਂ ਪੋਇਮ ਲਾ ਕੇ ਦੇ ਦਿੱਤੀ, ਉਹ ਬੈਠ ਗਈ। ਅਤੇ ਫਿਰ ਮੈਂ ਆਪਣਾ ਸਾਰਾ ਕਿਚਨ ਕੁਚਨ 'ਚ ਜਿਹੜੇ ਬਰਤਨ ਵਗੈਰਾ ਸੀ ਸਵੇਰ ਵਾਲੇ, ਚਾਹ ਚੂਹ ਵਾਲੇ, ਸਾਰੇ ਮਾਂਜੇ, ਨਾਲੇ ਚਾਹ ਪੀਤੀ। ਅਤੇ ਉਸ ਤੋਂ ਬਾਅਦ ਮੈਂ ਪਹਿਲਾਂ ਨਹਾ ਕੇ ਆਈ, ਮੈਂ ਕਿਹਾ ਚਲੋ ਫਟਾਫਟ ਨਹਾ ਲੈਂਦੀ ਹਾਂ। ਨਹਾਉਣ ਤੋਂ ਬਾਅਦ ਫਿਰ ਮੈਂ ਆਪਣਾ ਕੰਮ ਰੂਟੀਨ ਸ਼ੁਰੂ ਕਰਿਆ ਜੋ ਮੈਂ ਡੇਲੀ ਕਰਦੀ ਹਾਂ ਅਤੇ ਤੁਹਾਨੂੰ ਵੀ ਦਿਖਾਉਂਦੀ ਹੋਈ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਆਪਣੇ ਕਮਰੇ ਦੇ ਵਿੱਚ ਗਈ ਸੀਗੀ। ਕਮਰੇ ਨੂੰ ਚੰਗੀ ਤਰ੍ਹਾਂ ਝਾੜ ਪੂੰਝ ਕਰਕੇ ਆਪਣਾ ਜਿਹੜੇ ਆਪਣੇ ਚਾਦਰਾਂ ਸੀਗੀਆਂ ਸਾਰੀਆਂ ਤੈਅ ਕਰਕੇ ਉਹਨੂੰ ਦਰਾਜ਼ ਦੇ ਵਿੱਚ ਰੱਖ ਦੂੰਗੀ। ਉਸ ਤੋਂ ਬਾਅਦ ਫਿਰ ਮੈਂ ਦੂਜੇ ਕਮਰੇ 'ਚ ਆਉਂਦੀ ਹਾਂ। ਦੂਜੇ ਕਮਰੇ 'ਚ ਪਹਿਲਾਂ ਤਾਂ ਮੈਂ ਬੈੱਡਸ਼ੀਟ ਚੇਂਜ ਕਰੀ, ਸੋਰੀ, ਬੈੱਡਸ਼ੀਟ ਨੂੰ ਝਾੜਿਆ ਅਤੇ ਫਿਰ ਕੈਬਿਨ ਸਾਫ਼ ਕਰਿਆ ਨਾਲ ਵਾਲਾ, ਕਿਉਂਕਿ ਡਸਟ ਆਈ ਹੋਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਲੋਬੀ ਦੇ ਵਿੱਚ ਆਈ, ਲੋਬੀ ਦੇ ਵਿੱਚ ਬੈੱਡਸ਼ੀਟ ਨੂੰ ਚੰਗੀ ਤਰ੍ਹਾਂ ਝਾੜਿਆ। ਇਹ ਮੈਂ ਬੈੱਡਸ਼ੀਟ ਕੱਲ੍ਹ ਹੀ ਚੇਂਜ ਕੀਤੀ ਸੀ ਅਜੇ, ਮੈਂ ਕਿਹਾ ਚਲੋ ਅੱਜ ਇਹੀ ਵਿਛਾ ਦਿੰਦੀ ਹਾਂ। ਅਤੇ ਬਸ ਇਹਨੂੰ ਚੰਗੀ ਤਰ੍ਹਾਂ ਝਾੜ ਕੇ ਮੈਂ ਵਿਛਾ ਦੂੰਗੀ। ਉਸ ਤੋਂ ਬਾਅਦ ਫਿਰ ਮੈਂ ਬਾਕੀ ਆਪਣਾ ਸਾਰਾ ਕੰਮ ਕਰੂੰਗੀ ਅਤੇ ਬਸ ਐਵੇਂ ਹੀ ਸਾਰਾ ਦਿਨ ਪਤਾ ਹੀ ਨਹੀਂ ਲੱਗਦਾ ਕਿਵੇਂ ਬੀਤ ਜਾਂਦਾ। ਵਰਨਾ ਇਹ ਮੇਰਾ ਤੁਹਾਨੂੰ ਸਵੇਰ ਦੇ ਸਾਢੇ ਕੁ ਸੱਤ ਵਜੇ ਤੋਂ ਬਾਅਦ ਦਾ ਅਤੇ ਦਸ ਵਜੇ ਤੱਕ ਮੇਰਾ ਰੂਟੀਨ ਤੁਹਾਨੂੰ ਮੈਂ ਦਿਖਾਉਣਾ ਹੈ।
ਕਿ ਮੈਂ ਇਸ ਦੇ ਵਿੱਚ ਵਿੱਚ ਕੀ ਕਰਦੀ ਹਾਂ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੇ ਡਰੋਇੰਗ ਰੂਮ ਦੇ ਵਿੱਚ ਆ ਜਾਊਂਗੀ। ਡਰੋਇੰਗ ਰੂਮ ਦੇ ਵਿੱਚ ਆ ਕੇ ਸਾਰੀ ਝਾੜ ਪੂੰਝ ਕਰੂੰਗੀ। ਇਹ ਮੈਂ ਡੇਲੀ ਹੀ ਕਰਦੀ ਹਾਂ ਕੰਮ ਜਿਹੜੇ ਤੁਸੀਂ ਦੇਖ ਹੀ ਰਹੇ ਹੋ, ਅਤੇ ਮੇਰੇ ਸਬਸਕ੍ਰਾਈਬਰ ਦੇਖਦੇ ਹੀ ਆ, ਉਹਨਾਂ ਨੂੰ ਪਤਾ ਹੀ ਹੈ ਮੈਂ ਡੇਲੀ ਦੇ ਵਿੱਚ ਕੀ ਕਰਦੀ ਹਾਂ। ਅਤੇ ਬਸ ਜਿਹੜਾ ਮੈਨੂੰ ਲੱਗੇਗਾ ਉਹਨੂੰ ਮੈਂ ਚੰਗੀ ਤਰ੍ਹਾਂ ਝਾੜ ਪੂੰਝ ਕਰ ਦੂੰਗੀ। ਅਤੇ ਮੋਕਸ਼ੀ ਆਪਣੇ ਖਿਡੌਣੇ ਬਹੁਤ ਖਿਲਾਰ ਦਿੰਦੀ ਹੈ ਅਤੇ ਉਹਦੇ ਨਾਲ ਸਾਰਾ ਖਿਲਾਰਾ ਪਿਆ ਹੀ ਰਹਿੰਦਾ। ਅਤੇ ਸੋਫੇ ਦੇ ਉੱਪਰ ਸਾਰੇ ਮੋਕਸ਼ੀ ਦੇ ਖਿਡੌਣੇ ਪਏ ਸੀ, ਤਾਂ ਮੈਂ ਕਿਹਾ ਚੱਲ ਇੱਕ ਇੱਕ ਕਰਕੇ ਚੱਕਦਾ ਕੁਛ। ਉਹਦੀ ਇੱਕ ਅੱਧੀ ਸ਼ਰਟ ਅਤੇ ਮੈਨੂੰ ਲੱਗਦਾ ਇੱਕ ਪਜਾਮੀ ਪਈ ਸੀ, ਮੈਂ ਉਹ ਵੀ ਸਾਈਡ 'ਤੇ ਰੱਖਤੀ। ਅਤੇ ਬਸ ਮੇਰਾ ਇੰਨਾ ਕੰਮ ਹੋ ਗਿਆ। ਅਤੇ ਉਸ ਤੋਂ ਬਾਅਦ ਮੈਂ ਲਾਈਟ ਆਫ ਕਰਕੇ ਆਪਣੇ ਰੂਮ ਦੇ ਵਿੱਚ ਆ ਗਈ ਝਾੜੂ ਲਗਾਉਣ। ਮੈਂ ਕਿਹਾ ਚੱਲ ਫਟਾਫਟ ਝਾੜੂ ਲਗਾ ਦਾਂ। ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਮੋਕਸ਼ੀ ਆਪਣਾ ਫੋਨ ਚਲਾ ਰਹੀ ਸੀਗੀ। ਮੈਨੂੰ ਐਵੇਂ ਸੀਗਾ ਜਿੰਨਾ ਚਿਰ ਉਹ ਬੈਠੀ ਹੈ ਬੈਠੀ ਰਹੇ, ਉਹਨੂੰ ਛੇੜੂੰਗੀ ਤਾਂ ਚਿੜ ਜਾਂਦੀ ਹੈ। ਸੁਬਹ ਸੁਬਹ ਉੱਠ ਕੇ ਐਵੇਂ ਹੀ ਕਰਦੀ ਹੈ ਫਿਰ ਉਹ। ਅਤੇ ਮੈਂ ਕਿਹਾ ਚੱਲ ਬੈਠੀ ਹੈ ਬੈਠੀ ਰਹੇ, ਕੋਈ ਗੱਲ ਨਹੀਂ, ਉਹਨੇ ਮੈਂ ਫਟਾਫਟ ਕੰਮ ਕਰ ਲੈਂਦੀ ਹਾਂ। ਅਤੇ ਮੈਂ ਬਸ ਆਪਣਾ ਝਾੜੂ ਲਗਾ ਰਹੀ ਸੀਗੀ। ਝਾੜੂ ਸਾਰੇ ਕਮਰਿਆਂ ਦੇ ਵਿੱਚੋਂ ਲਗਾ ਲੂੰਗੀ। ਅਤੇ ਐਵੇਂ ਹੀ ਹੈ ਕਿ ਆਪਾਂ ਨੂੰ ਫਟਾਫਟ ਐਂ ਹੁੰਦਾ ਕਿ ਸਵੇਰੇ ਸਵੇਰੇ ਜਿੰਨਾ ਕੰਮ ਹੋ ਜੇ ਵਧੀਆ। ਮੈਂ ਵੈਸੇ ਕੰਮ ਬਹੁਤ ਜਲਦੀ ਕਰ ਲਿਆ ਸੀਗਾ। ਅਤੇ ਹੁਣ ਮੇਰਾ ਲੱਗ ਗਿਆ ਸੀਗਾ ਝਾੜੂ। ਝਾੜੂ ਮੈਂ ਸਾਰੇ ਕਮਰਿਆਂ ਦੇ ਵਿੱਚੋਂ ਸਾਰੇ ਪਾਸੇ ਲਗਾ ਲਿਆ। ਅਤੇ ਹੁਣ ਮੈਂ ਬਾਹਰੋਂ ਜਾਊਂਗੀ ਅਤੇ ਆਪਣਾ ਡਸਟ ਪੈਡ ਲੈ ਕੇ ਆਊਂਗੀ, ਜਿਹਦੇ ਵਿੱਚ ਮੈਂ ਆਪਣਾ ਜਿਹੜਾ ਆਪਣਾ ਗੰਦਗੀ ਆ ਉਹਨੂੰ ਸਾਰੇ ਨੂੰ ਬਾਹਰ ਲੈ ਜਾਊਂਗੀ। ਬਾਹਰ ਜਾ ਕੇ ਆਪਣਾ ਡਸਟਬਿਨ ਦੇ ਵਿੱਚ ਪਾ ਦੂੰਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਬਾਹਰਲਾ ਏਰੀਆ ਵੀ ਨਾਲ ਕਲੀਨ ਕੀਤਾ। ਬਾਹਰਲੇ ਏਰੀਆ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਝਾੜੂ ਮਾਰਿਆ। ਝਾੜੂ ਮਾਰਨ ਤੋਂ ਬਾਅਦ ਫਿਰ ਸਾਰਾ ਧੋਇਆ, ਸਾਰਾ ਦਰਵਾਜ਼ਾ ਵੀ ਧੋਇਆ ਸੀ ਅੱਜ ਮੈਂ। ਉਸ ਤੋਂ ਬਾਅਦ ਫਿਰ ਮੈਂ ਪੋਚਾ ਲਗਾਇਆ। ਬਸ ਇਸ ਤਰ੍ਹਾਂ ਹੀ ਮੈਂ ਆਪਣਾ ਕੰਮ ਕਰਿਆ। ਅਤੇ ਹੁਣ ਫਿਰ ਮੈਂ ਬਾਹਰ ਆ ਜੂੰਗੀ ਤਾਂ ਜਿਹੜਾ ਆਪਾਂ ਮੈਟ ਵਿਛਾਉਂਦੇ ਹਾਂ, ਉਹ 'ਤੇ ਬਹੁਤ ਮਿੱਟੀ ਹੋਈ ਪਈ ਸੀਗੀ, ਕਿਉਂਕਿ ਅਸੀਂ ਸਾਰਾ ਦਿਨ ਚੱਪਲਾਂ ਚੁੱਪਲਾਂ ਬਾਹਰ ਹੀ ਉਤਾਰਦੇ ਹਾਂ ਨਾ, ਤਾਂ ਉਹਦੇ ਕਰਕੇ ਹੋ ਜਾਂਦੀ ਹੈ। ਨਾਲੇ ਉਵੇਂ ਵੀ ਬਾਹਰੋਂ ਡਸਟ ਬਹੁਤ ਉੱਡ ਕੇ ਆਉਂਦੀ ਹੈ। ਅਤੇ ਬਸ ਹੁਣ ਮੈਂ ਆਪਣਾ ਬਾਹਰ ਸਾਰਾ ਝਾੜੂ ਮਾਰੂੰਗੀ। ਪਾਪਾ ਦੀ ਸਕੂਟਰੀ ਖੜ੍ਹੀ ਹੈ, ਇਹ ਅਸੀਂ ਅੰਦਰ ਤਾਂ ਲਗਾ ਕੇ ਰੱਖਦੇ ਹਾਂ ਕਿਉਂਕਿ ਨਾ ਇੱਕ ਤਾਂ ਬਾਹਰ ਹੁਣ ਬਹੁਤ ਧੁੱਪ ਹੋਈ ਪਈ ਹੈ। ਇਸ ਟਾਈਮ ਦੇਖੋ ਕਿੰਨੀ ਧੁੱਪ ਆਈ ਪਈ ਹੈ। ਨੌ ਵਜੇ ਤੋਂ ਪਹਿਲਾਂ ਦਾ ਹੀ ਟਾਈਮ ਹੈ, ਨਾਲੇ ਅੱਠ ਸਾਢੇ ਅੱਠ ਵਜੇ ਦਾ ਟਾਈਮ ਹੈ, ਫਿਰ ਵੀ ਇੰਨੀ ਧੁੱਪ ਹੋਈ ਪਈ ਸੀਗੀ। ਇਹ ਧੁੱਪ ਸਵੇਰ ਨਾਲ ਹੀ ਆ ਜਾਂਦੀ ਹੈ। ਅੱਜ ਤਾਂ ਇੰਨੀ ਗਰਮੀ ਹੈ ਨਾ, ਭੜਾਸ ਮਾਰੀ ਜਾਂਦਾ। ਪਤਾ ਨਹੀਂ ਇੰਨੀ ਗਰਮੀ ਕਿਉਂ ਇੱਕੋ ਦਮ ਹੋਈ ਜਾਂਦੀ ਹੈ। ਅਤੇ ਬਾਹਰ 'ਚ ਬਿਲਕੁਲ ਵੀ ਖੜ੍ਹਿਆ ਨਹੀਂ ਜਾ ਰਿਹਾ ਸੀ, ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗੀ ਜਾਂਦੀ ਸੀ। ਮੈਂ ਫਟਾਫਟ ਆਪਣਾ ਕੰਮ ਕਰਕੇ ਅੰਦਰ ਗਈ, ਏ ਸੀ ਚਲਾ ਕੇ ਬੈਠੀ ਥੋੜ੍ਹੀ ਦੇਰ।
ਅਤੇ ਬਸ ਇਸ ਤੋਂ ਬਾਅਦ ਫਿਰ ਮੈਂ ਆਪਣਾ ਅੱਛੇ ਤਰੀਕੇ ਨਾਲ ਕਲੀਨਿੰਗ ਕਰੂੰਗੀ ਸਾਰੀ, ਬਾਹਰ ਤੱਕ ਝਾੜੂ ਮਾਰ ਕੇ ਆਉਂਗੀ। ਮੈਂ ਵੈਸੇ ਸਾਡੀ ਆਦਤ ਹੀ ਆ, ਅਸੀਂ ਆਪਣਾ ਗੇਟ ਅੱਗੋਂ ਨਹੀਂ ਸਾਰੀ ਗਲੀ ਦੇ ਕੋਲੋਂ ਵੀ ਮਾਰ ਹੀ ਦਿੰਦੇ ਹੁੰਦੇ ਹਾਂ ਝਾੜੂ, ਕਿਉਂਕਿ ਗਲੀ ਤਾਂ ਆਪਣੀ ਹੋਈ ਆ, ਹੈ ਨਾ, ਤਾਂ ਜਿਹੜਾ ਗੰਦ ਆ ਉੱਡ ਕੇ ਅੰਦਰ ਆਪਣੇ ਹੀ ਆਉਣਾ, ਇਸ ਕਰਕੇ ਫਿਰ ਅਸੀਂ ਸਾਰੇ ਮਾਰ ਹੀ ਦਿੰਦੇ ਹੁੰਦੇ ਹਾਂ। ਅਤੇ ਬਸ ਹੁਣ ਫਿਰ ਉਸ ਤੋਂ ਬਾਅਦ ਮੇਰੀ ਵਾਰੀ ਆ ਜਾਂਦੀ ਹੈ ਪੋਚੇ ਦੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਘਰ ਦੇ ਵਿੱਚ ਪੋਚਾ ਲਗਾਉਂਗੀ ਸਾਰੇ। ਅਤੇ ਮੱਛਰ, ਇੱਕ ਤਾਂ ਮੱਛਰ ਬਹੁਤ ਹੋਏ ਪਏ ਆ, ਪਤਾ ਨਹੀਂ ਇੰਨੇ ਮੱਛਰ ਕਿੱਥੋਂ ਆਈ ਜਾਂਦੇ ਆ। ਨਾ ਸਫਾਈ ਕਰੀਦੇ ਤਾਂ ਵੀ ਮੱਛਰ ਆ ਜਾਂਦੇ ਆ। ਅਤੇ ਕੁਛ ਮੌਸਮ ਦੀ ਵੀ ਸਮਝ ਨਹੀਂ ਆ ਰਹੀ, ਕਦੇ ਗਰਮੀ ਹੋ ਜਾਂਦੀ ਹੈ, ਸ਼ਾਮ ਨੂੰ ਥੋੜ੍ਹਾ ਜਿਹਾ ਵਧੀਆ ਮੌਸਮ ਹੋ ਜਾਂਦਾ ਹੈਗਾ, ਅਤੇ ਕੁਛ ਸਮਝ ਨਹੀਂ ਆਉਂਦਾ ਪਿਆ। ਅਤੇ ਬਸ ਹੁਣ ਆਪਾਂ ਆ ਜਾਂਗੇ ਆਪਣੇ ਕਮਰੇ 'ਚ, ਚੰਗੀ ਤਰ੍ਹਾਂ ਲਗਾਵਾਂਗੇ ਪੋਚਾ। ਅਤੇ ਬਸ ਮੈਂ ਆਪਣਾ ਕੰਮ ਇਸੇ ਤਰ੍ਹਾਂ ਕਰਦੀ ਰਹਿੰਦੀ ਹਾਂ ਅਤੇ ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਦੀ ਰਹੂੰਗੀ। ਅਤੇ ਜਿਹਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਨੇ। ਅਤੇ ਇਸੇ ਤਰੀਕੇ ਨਾਲ ਤੁਹਾਨੂੰ ਨਵੀਂ ਨਵੀਂ ਵੀਡੀਓਜ਼ ਤੁਹਾਡੇ ਲਈ ਲਿਆਂਦੀ ਰਹੂੰਗੀ ਅਤੇ ਤੁਹਾਨੂੰ ਐਂਟਰਟੇਨ ਕਰਦੀ ਰਹੂੰਗੀ। ਅਤੇ ਮੇਰੀ ਵੀਡੀਓ ਹਰ ਰੋਜ਼ ਹੀ ਆਏਗੀ, ਨਾ ਹੀ ਮੈਂ ਆਪਣੀ ਵੀਡੀਓ ਦੇ ਵਿੱਚ ਕੋਈ ਸਮਾਂ ਪਾਉਣਾ, ਕਿਉਂਕਿ ਡੇਲੀ ਵੀਡੀਓ ਪਾਉਣ ਨਾਲ ਹੈ ਨਾ ਤੁਹਾਨੂੰ ਵੀ ਪਤਾ ਲੱਗੇਗਾ ਕਿ ਮੈਂ ਆਪਣਾ ਕੰਮ ਕਿਸ ਤਰ੍ਹਾਂ ਕਰ ਰਹੀ ਹਾਂ। ਅਤੇ ਬਸ ਮੈਂ ਆਪਣਾ ਆਪਣੇ ਘਰ ਦੇ ਕੰਮਾਂ ਦੇ ਨਾਲ ਨਾਲ ਆਪਣੀ ਆਪਣੇ ਯੂਟਿਊਬ ਦਾ ਕੰਮ ਤੁਹਾਨੂੰ ਦਿਖਾਉਣਾ ਮੈਂ ਕੀ ਕਰਦੀ ਹਾਂ, ਅਤੇ ਆਪਣੇ ਬੱਚੇ ਦੇ ਨਾਲ ਨਾਲ ਮੈਂ ਆਪਣੀ ਸਾਰੀ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਉਂਦੀ ਹਾਂ ਅਤੇ ਨਿਭਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਕਿੱਧਰੋਂ ਜਾਂ ਕਿੱਧਰੋਂ ਕਮੀ ਨਾ ਰਹਿ ਜੇ। ਅਤੇ ਕੋਈ ਗੱਲ ਨਹੀਂ, ਬਾਕੀ ਜੇ ਕੋਈ ਗਲਤੀ ਗੁਲਤੀ ਹੋਈ ਹੋਈ ਤਾਂ ਤੁਸੀਂ ਮੈਨੂੰ ਮਾਫ ਕਰਿਓ ਆਪਣੀ ਭੈਣ ਸਮਝ ਕੇ। ਅਤੇ ਬਸ ਹੁਣ ਮੈਂ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਨਾਲ ਕੰਮ ਕਰਦੀ ਹਾਂ। ਜੇ ਤੁਹਾਨੂੰ ਮੇਰਾ ਵਧੀਆ ਲੱਗਦਾ ਤਰੀਕਾ ਤਾਂ ਮੈਨੂੰ ਦੱਸਣਾ ਜ਼ਰੂਰ, ਕਮੈਂਟ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਕਰਨ ਨਾਲ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ, ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ ਮੈਨੂੰ ਕੋਈ ਵੀ ਕਮੈਂਟ ਕਰਦਾ। ਮੈਂ ਹਰ ਇੱਕ ਦੇ ਕਮੈਂਟ ਰੀਡ ਵੀ ਕਰਦੀ ਹਾਂ ਅਤੇ ਰਿਪਲਾਈ ਵੀ ਜ਼ਰੂਰ ਕਰਦੀ ਹਾਂ। ਅਤੇ ਬਸ ਆਪਣੀ ਸਾਰੇ ਦਿਨ ਦੀ ਦਿਨਚਰਿਆ ਤਾਂ ਮੈਂ ਨਹੀਂ ਦਿਖਾ ਰਹੀ ਤੁਹਾਨੂੰ, ਮੈਂ ਸਿਰਫ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਦਾ ਮੈਂ ਆਪਣਾ ਰੂਟੀਨ ਦਿਖਾਇਆ। ਜਦੋਂ ਅਸੀਂ ਨਾਸ਼ਤਾ ਕਰਾਂਗੇ, ਨਾਸ਼ਤੇ ਤੋਂ ਬਾਅਦ ਤੱਕ ਕੁਛ ਨਹੀਂ ਦਿਖਾਇਆ। ਉਸ ਤੋਂ ਬਾਅਦ ਫਿਰ ਮੇਰਾ ਦੁਪਹਿਰ ਦਾ ਰੂਟੀਨ ਉਹ ਤੁਹਾਨੂੰ ਸ਼ਾ ਅਗਲੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗਾ, ਤਾਂ ਉਸ ਵੀਡੀਓ ਦੀ ਜ਼ਰੂਰ ਤੁਸੀਂ ਵੇਟ ਜ਼ਰੂਰ ਕਰਨਾ। ਅਤੇ ਬਸ ਹੁਣ ਮੈਂ ਆਪਣੇ ਕਿਚਨ ਦੇ ਵਿੱਚ ਲਗਾਉਂਗੀ ਸਾਰਾ ਪੋਚਾ। ਮੈਂ ਆਪਣੇ ਸਾਰੇ ਘਰ ਦੇ ਵਿੱਚ ਫਿਰ ਪੋਚਾ ਵਧੀਆ ਤਰੀਕੇ ਨਾਲ ਹੀ ਲਗਾਉਂਦੀ ਹਾਂ ਜਦੋਂ ਵੀ ਲਗਾਉਂਦੀ ਹਾਂ। ਅਤੇ ਫਿਰ ਐਵੇਂ ਹੁੰਦਾ ਕਿ ਆਪਾਂ ਹੈ ਨਾ ਡੇਲੀ ਸਫਾਈ ਤਾਂ ਕਰਦੇ ਹਾਂ, ਪਰ ਸੁਬਹ ਸੁਬਹ ਹੀ ਕਰੀਦੀ ਹੈ, ਫਿਰ ਸ਼ਾਮ ਤੱਕ ਥੋੜ੍ਹਾ ਜਿਹਾ ਮੋਕਸ਼ੀ ਕਰਕੇ, ਬੱਚੇ ਕਰਕੇ ਥੋੜ੍ਹਾ ਜਿਹਾ ਉਹ ਖਲਾਰਾ ਖਲੂਰਾ ਇੱਧਰ ਉੱਧਰ ਪਾਉਂਦੀ ਰਹਿੰਦੀ ਹੈ। ਫਿਰ ਸ਼ਾਮ ਨੂੰ ਫਿਰ ਮੈਨੂੰ ਦੁਬਾਰਾ ਝਾੜੂ ਵਗੈਰਾ ਕਰਨਾ ਪੈਂਦਾ ਹੈ, ਕਿਉਂਕਿ ਡਸਟਿੰਗ ਹੋ ਜਾਂਦੀ ਹੈ ਨਾ ਫਿਰ ਇਹਦੇ ਕਰਕੇ। ਅਤੇ ਬਸ ਮੈਂ ਆਪਣੇ ਇਸੇ ਤਰੀਕੇ ਨਾਲ ਕੰਮ ਕਰਦੀ ਰਹੂੰਗੀ ਅਤੇ ਮੇਰੇ ਵੀਡੀਓ ਦੇ ਵਿੱਚ ਬਣੇ ਰਹੋ।
ਸੋ ਹਾਂਜੀ, ਮੈਨੂੰ ਤਾਂ ਨਾ ਗਰਮੀ ਵੀ ਬਹੁਤ ਲੱਗਦੀ ਹੈਗੀ ਅਤੇ ਮੈਨੂੰ ਜਦੋਂ ਮੈਂ ਪੋਚਾ ਲਗਾ ਰਹੀ ਸੀ, ਬਹੁਤ ਜ਼ਿਆਦਾ ਗਰਮੀ ਲੱਗੀ ਪਈ ਸੀਗੀ ਅਤੇ ਮੈਂ ਫਟਾਫਟ ਆਪਣੇ ਰੂਮ ਦੇ ਵਿੱਚ ਆਈ, ਦਸ ਕੁ ਮਿੰਟ ਰੈਸਟ ਕਰਿਆ। ਉਸ ਤੋਂ ਬਾਅਦ ਫਿਰ ਮੈਂ ਆਪਣਾ ਖਾਣਾ ਬਣਾਇਆ, ਕਿਉਂਕਿ ਫਿਰ ਰੋਟੀ ਬਣਾਉਣੀ ਸੀ। ਮੰਮੀ ਕੱਪੜੇ ਧੋ ਰਹੇ ਸੀਗੇ। ਫਿਰ ਕੱਪੜੇ ਧੋਂਦੇ ਧੋਂਦੇ ਆ ਨਾ ਮੰਮੀ ਛੇ ਵਜੇ ਤੇ ਤੋਂ ਛੇ ਵਜੇ ਦੇ ਉੱਪਰ ਚੜ੍ਹੇ ਹੋਏ ਸੀ ਕੱਪੜੇ ਧੋਣ ਵਾਸਤੇ। ਅਸੀਂ ਕੱਪੜੇ ਉੱਪਰ ਹੀ ਧੋਂਦੇ ਹਾਂ, ਦੀ ਸਾਡੀ ਮਸ਼ੀਨ ਉੱਪਰ ਹੀ ਆ ਅਤੇ ਨੀਚੇ ਜ਼ਿਆਦਾ ਖਲਾਰਾ ਪੈ ਜਾਂਦਾ, ਕੁਛ ਮੋਕਸ਼ੀ ਵਿੱਚ ਹੱਥ ਮਾਰੀ ਜਾਂਦੀ ਹੁੰਦੀ ਹੈ ਮਸ਼ੀਨ 'ਚ, ਤਾਂ ਕਰਕੇ ਅਸੀਂ ਕੱਪੜੇ ਉੱਪਰ ਹੀ ਧੋਈਦੇ ਨੇ। ਅਤੇ ਬਸ ਮੈਂ ਤਾਂ ਕਰਕੇ ਫਿਰ ਫਟਾਫਟ ਆਪਣਾ ਕੰਮ ਕਰਕੇ ਫਿਰ ਦਸ ਕੁ ਮਿੰਟ ਬੈਠ ਕੇ ਨਾਸ਼ਤਾ ਬਣਾਇਆ, ਕਿਉਂਕਿ ਮੰਮੀ ਆਈ ਸੀ ਨੀਚੇ, ਕਹਿੰਦੇ ਮੈਨੂੰ ਭੁੱਖ ਲੱਗ ਰਹੀ ਹੈ। ਅਤੇ ਫਿਰ ਮੈਂ ਕਿਹਾ ਚਲੋ ਨਾਸ਼ਤਾ ਬਣਾ ਲੈਂਦੇ ਹਾਂ। ਦਸ ਕੁ ਮਿੰਟ ਹੀ ਰੈਸਟ ਕਰਿਆ ਸੀ, ਉਸ ਤੋਂ ਬਾਅਦ ਫਿਰ ਮੈਂ ਨਾਸ਼ਤਾ ਬਣਾਉਣ ਲੱਗ ਗਈ। ਅਤੇ ਨਾਸ਼ਤਾ ਖਾ, ਕਿਉਂਕਿ ਮੈਨੂੰ ਭੁੱਖ ਤਾਂ ਲੱਗ ਜਾਂਦੀ ਹੈ, ਮੈਨੂੰ ਭੁੱਖ ਬਹੁਤ ਜਲਦੀ ਲੱਗ ਜਾਂਦੀ ਹੈ, ਮੇਰੇ ਤੋਂ ਭੁੱਖ ਨਹੀਂ ਸਹਿਣ ਹੋ ਜਾਂਦੀ। ਬਸ ਸਭ ਕੁਝ ਸਹਿਣ ਕਰ ਲਵਾਂਗੀ, ਬਸ ਭੁੱਖ ਨਹੀਂ ਮੇਰੇ ਤੋਂ ਸਹਿਣ ਹੁੰਦੀ। ਅਤੇ ਬਸ ਮੈਂ ਫਿਰ ਮੈਂ ਵੀ ਨਾਸ਼ਤਾ ਕਰ ਲੈਂਦੀ ਹਾਂ, ਪਾਪਾ ਅਸੀਂ ਸਾਰੇ ਨਾਸ਼ਤਾ ਕਰ ਲੈਂਦੇ ਹਾਂ। ਅਤੇ ਮੋਕਸ਼ੀ ਨੂੰ ਇੱਥੇ ਉਹਦੀ ਬੂਆ ਲੈ ਗਈ ਸੀ, ਆ ਗਈ ਸੀਗੀ ਅਤੇ ਉਹਦੇ ਨਾਲ ਖੇਡਣ ਗਈ ਹੋਈ ਸੀਗੀ ਉਹ। ਚੱਲ ਜਦੋਂ ਉਹ ਕਿਤੇ ਬਾਹਰ ਚੱਲ ਜਾਂਦੀ ਹੈ, ਫਿਰ ਮੈਂ ਆਸਾਨੀ ਨਾਲ ਕੰਮ ਕਰ ਲੈਂਦੀ ਹਾਂ ਅਤੇ ਫਿਰ ਮੈਂ ਆਪਣੀ ਜੋ ਵੀ ਵੀਡੀਓ ਦੀ ਸ਼ੂਟਿੰਗ ਵਗੈਰਾ ਕਰਨੀ ਆਰਾਮ ਨਾਲ ਕਰਦੀ ਹਾਂ, ਕਿਉਂਕਿ ਫਿਰ ਨਾ ਮੈਨੂੰ ਵਿੱਚੋਂ ਹੱਥ ਮਾਰੀ ਜਾਂਦੀ ਹੁੰਦੀ, ਕਰਨ ਨਹੀਂ ਦਿੰਦੀ, ਤਾਂ ਫਿਰ ਔਖਾ ਹੋ ਜਾਂਦਾ ਨਾ ਉਹਦੇ ਨਾਲ ਕੰਮ ਕਰਨਾ। ਅਤੇ ਬਸ ਹੁਣ ਮੈਂ ਆਪਣਾ ਬਾਹਰੋਂ ਸਾਰੀ ਦਰਵਾਜ਼ੇ ਨੂੰ ਧੋ ਰਹੀ ਸੀਗੀ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ ਨਾ, ਜਦੋਂ ਆਪਾਂ ਕੰਮ ਕਰਨ ਲੱਗੇ ਹਾਂ ਫਿਰ ਸਾਰਾ ਹੀ ਕਰੀਏ ਹੈ ਨਾ। ਤਾਂ ਬਸ ਹੁਣ ਫਿਰ ਮੈਂ ਆਪਣਾ ਕਰਕੇ ਅੰਦਰ ਆ ਜਾਊਂਗੀ ਥੋੜ੍ਹੀ ਦੇਰ ਬਾਅਦ ਪੋਚਾ ਵਗੈਰਾ ਲਗਾ ਕੇ। ਅਤੇ ਬਸ ਇਸੇ ਤਰ੍ਹਾਂ ਮੇਰਾ ਸਾਰਾ ਸਵੇਰ ਦਾ ਸਮਾਂ ਬੀਤਿਆ, ਜੋ ਕਿ ਤੁਹਾਨੂੰ ਮੈਂ ਦਿਖਾਈ ਦਿੱਤਾ। ਅਤੇ ਬਸ ਹੁਣ ਇਹੀ ਹੈ। ਸੰਡੇ ਨੂੰ ਤਾਂ ਮੰਨੂ ਦੀ ਰੋਟੀ ਵੀ ਨਹੀਂ ਜਾਂਦੀ ਨਾ ਦੁਪਹਿਰੇ, ਤਾਂ ਫਿਰ ਮੈਨੂੰ ਸਬਜ਼ੀ ਦੀ ਕੋਈ ਚਿੰਤਾ ਨਹੀਂ ਹੁੰਦੀ। ਅਤੇ ਫਿਰ ਮੈਂ ਸਬਜ਼ੀ ਦੁਪਹਿਰ ਸ਼ਾਮ ਨੂੰ ਹੀ ਬਣਾਉਂਗੀ। ਮੈਂ ਸੋਚਿਆ ਸੀ ਕਿ ਮੈਂ ਸ਼ਾਮ ਨੂੰ ਹੀ ਸਬਜ਼ੀ ਬਣਾਵਾਂਗੀ ਹੁਣ, ਕਿਉਂਕਿ ਦੁਪਹਿਰੇ ਅਸੀਂ ਦੋ ਤਿੰਨ ਜਣੇ ਖਾਣ ਨੂੰ ਅਸੀਂ ਖਾ ਲਾਂਗੇ ਪਿਆ ਜੋ। ਅਤੇ ਬਸ ਆਟਾ ਗੁੰਨਣ ਵਾਲਾ ਪਿਆ ਸੀ, ਫਿਰ ਮੈਂ ਆਟਾ ਗੁੰਨਿਆ ਸੀਗਾ ਜਦੋਂ ਨਾਸ਼ਤਾ ਕਰਨਾ ਸੀਗਾ। ਅਤੇ ਬਸ ਅਤੇ ਫਿਰ ਮੈਂ ਹਲੇ ਸੋਚਿਆ ਵੀ ਨਹੀਂ ਸੀ ਵੀ ਕੀ ਸਬਜ਼ੀ ਬਣਾਉਣੀ ਹੈ ਸ਼ਾਮ ਨੂੰ। ਤਾਂ ਫਿਰ ਕਿਉਂਕਿ ਸਬਜ਼ੀਆਂ ਤਾਂ ਪਈਆਂ ਸੀ, ਚੱਪਣ ਕੱਦੂ ਪਏ ਸੀ, ਬੈਂਗਣ ਪਏ ਸੀ, ਦੋ ਤਿੰਨ ਸਬਜ਼ੀਆਂ ਪਈਆਂ ਹੀ ਸੀਗੀਆਂ, ਪਰ ਤਾਂ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਸੀਗੀ ਫਿਰ ਵੀ ਕੁਝ ਬਣਾਉਣਾ ਜਾਂ ਨਹੀਂ। ਤਾਂ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਚਲੋ ਸ਼ਾਮ ਨੂੰ ਬਣਾਉਣਾ ਬਣਾ ਲੂੰਗੀ। ਅਤੇ ਫਿਰ ਸ਼ਾਮ ਨੂੰ ਤਾਂ ਕੰਮ ਹੀ ਬੜੇ ਕਰਨ ਵਾਲੇ ਹੋ ਗਏ ਸੀ। ਅਤੇ ਬਾਅਦ 'ਚ ਫਿਰ ਮੇਰੇ ਜੋ ਦੁਪਹਿਰ ਵਾਲੇ ਬਰਤਨ ਬੁਰਤਨ ਸੀ ਸਾਰੇ ਮੈਂ ਸ਼ਾਮ ਨੂੰ ਕਰੇ ਸੀਗੇ। ਅਤੇ ਫਿਰ ਮੈਂ ਉਹ ਵੀ ਆਪਣੀ ਬ ਸ਼ੂਟਿੰਗ ਕਰ ਕਰੀ ਪਈ ਆ, ਅਤੇ ਤੁਸੀਂ ਮੇਰੀ ਵੀਡੀਓ ਨੂੰ ਦੇਖੋਗੇ ਕੱਲ੍ਹ ਨੂੰ। ਬਸ ਇੱਕ ਤਾਂ ਗਲਾ ਬਹੁਤ ਖਰਾਬ ਹੋਈ ਜਾਂਦਾ, ਪਤਾ ਨਹੀਂ ਮੌਸਮ ਨੂੰ ਕੀ ਹੋਈ ਜਾਂਦਾ। ਨਾ ਠੰਡਾ, ਜੇ ਠੰਡਾ ਪੀਂਦੇ ਹਾਂ ਤਾਂ ਗਲੇ ਖਰਾਬ ਹੋ ਜਾਂਦੇ ਆ, ਜੇ ਆਪਾਂ ਥੋੜ੍ਹਾ ਨੋਰਮਲ ਪੀਂਦੇ ਹਾਂ ਤਾਂ ਆਪਾਂ ਨੂੰ ਚੰਗਾ ਲੱਗਦਾ, ਕਿਉਂਕਿ ਗਰਮੀ ਹੋਈ ਪਈ ਆ, ਹੈ ਨਾ। ਬਸ ਅਤੇ ਮੈਨੂੰ ਮੈਨੂੰ ਗਰਮੀ ਦੇ ਵਿੱਚ ਨਾ ਤਾਂ ਕਿਤੇ ਜਾਣਾ ਪਸੰਦ ਆ, ਨਾ ਹੀ ਘੁੰਮਣਾ ਪਸੰਦ ਹੈ। ਬਸ ਮੈਂ ਘਰ ਰਵਾਂ ਆਪਣਾ ਏ ਸੀ ਥੱਲੇ। ਅਤੇ ਜੇ ਤਾਂ ਮੈਨੂੰ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਹਨੂੰ ਗਰਮੀ ਦੇ ਵਿੱਚ ਜ਼ਿਆਦਾ ਘੁੰਮਣਾ ਨਹੀਂ ਪਸੰਦ। ਮੈਨੂੰ ਤਾਂ ਬਿਲਕੁਲ ਨਹੀਂ ਹੈ। ਸਰਦੀ ਦੇ ਵਿੱਚ ਚੱਲ ਜੂੰਗੀ, ਪਰ ਗਰਮੀ 'ਚ ਤਾਂ ਬਿਲਕੁਲ ਨਹੀਂ ਹੈ ਮੈਨੂੰ ਘੁੰਮਣਾ ਪਸੰਦ, ਕਿਉਂਕਿ ਬਹੁਤ ਗਰਮੀ ਯਾਰ, ਪਸੀਨੋ ਪਸੀਨੇ 'ਚ ਕੀ ਘੁੰਮੀਏ? ਇੱਕ ਬੱਚਾ ਹੈ, ਬੱਚੇ ਨਾਲ ਦੂਣਾ ਪਰੇਸ਼ਾਨ ਹੋਵੋ, ਹੈ ਨਾ। ਤਾਂ ਬਸ ਮੈਨੂੰ ਕੋਈ ਸ਼ੌਂਕ ਨਹੀਂ ਫਿਰ ਗਰਮੀ ਦੇ ਵਿੱਚ। ਆਪਾਂ ਵੈਸੇ ਤਾਂ ਅਸੀਂ ਹੁਣ ਕਿਤੇ ਗਏ ਨਹੀਂ ਹੈਗੇ। ਜੇ ਕਈ ਵਾਰ ਰਾਤ ਨੂੰ ਜਾਣਾ ਹੋਏ ਘੁੰਮਣ ਵਗੈਰਾ, ਇੱਧਰ ਸਾਡੇ ਨਾਲ ਹੀ ਮੋਲ ਵਗੈਰਾ ਹੈਗੇ ਨੇ, ਪਾਰਕ ਵੀ ਹੈਗਾ, ਮੋਲ ਵੀ ਹੈਗਾ ਅਤੇ ਹੈਗਾ ਸਾਡੇ ਨੇੜੇ ਤੇ ਨੇੜੇ ਸਾਰਾ ਕੁਛ। ਅਤੇ ਅਸੀਂ ਕਦੇ ਜਾਣਾ ਹੁੰਦਾ ਤਾਂ ਅਸੀਂ ਘੁੰਮਣ ਵੀ ਚਲੇ ਜਾਈਦਾ ਸ਼ਾਮ ਨੂੰ। ਮੈਂ ਮੰਨੂ ਨਾਲ ਅਤੇ ਮੋਕਸ਼ੀ ਨਾਲ ਅਸੀਂ ਘੁੰਮ ਆਉਂਦੇ ਹਾਂ। ਅਤੇ ਬਸ ਮੋਕਸ਼ੀ ਕਈ ਵਾਰ ਜਿੱਦ ਕਰੇਗੀ ਕਿ ਮੈਂ ਇਹ ਖਾਣਾ, ਉਹ ਖਾਣਾ, ਤਾਂ ਫਿਰ ਅਸੀਂ ਉਹਨੂੰ ਬ ਬਾਹਰ ਦਾ ਫਾਸਟ ਫੂਡ ਘੱਟ ਹੀ ਖਵਾਉਂਦੇ ਹਾਂ, ਪਰ ਉਹਨੂੰ ਸ਼ੌਂਕ ਬਹੁਤ ਹੈ ਖਾਣ ਦਾ। ਪਰ ਜੇ ਕਦੇ ਕਦੇ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਉਹਨੂੰ ਖਵਾ ਹੀ ਦੇਈਦਾ ਕਿ ਚੱਲ ਕੋਈ ਨਹੀਂ, ਬੱਚਾ ਮੰਗ ਰਿਹਾ, ਖਵਾ ਦਿੰਦੇ ਹਾਂ।
ਸੋ ਹਾਂਜੀ ਫਰੈਂਡਸ, ਮੈਂ ਦਸ ਵਜੇ ਫ੍ਰੀ ਹੋ ਗਈ ਸੀਗੀ ਸਫਾਈਆਂ ਕਰਕੇ, ਆਪਣਾ ਨਾਸ਼ਤਾ ਵੀ ਕਰ ਲਿਆ ਸੀ ਪਾਪਾ ਮੰਮੀ ਨੇ, ਤੇ ਮੰਮੀ ਨੇ ਅੱਜ ਕੱਪੜੇ ਧੋਏ ਨੇ ਤੇ ਮੈਂ ਵੀ ਨਾਸ਼ਤਾ ਕਰ ਲਿਆ ਸੀ। ਮੋਕਸ਼ੀ ਉਦੋਂ ਆਪਣੀ ਬੂਆ ਘਰ ਗਈ ਸੀ, ਹੁਣ ਆ ਗਈ ਹੈ, ਹੁਣ ਖੇਲ ਰਹੀ ਹੈ, ਹੁਣ ਥੋੜ੍ਹਾ ਜਿਹਾ ਖਲਾਰਾ ਪਾ ਰਹੀ ਹੈ, ਦਰਾਜ ਨੂੰ ਕੱਢ ਕੇ ਬੈਠੀ ਹੈ ਬਾਹਰ। ਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮੈਂ ਤੁਹਾਨੂੰ ਇੱਕ ਮਿੰਟ ਮੋਕਸ਼ੀ ਦਿਖਾਉਣੀ ਆ ਤੇ ਇਸ ਤੋਂ ਬਾਅਦ ਫਿਰ ਮੈਂ ਆਪਣੇ ਵਲੌਗ ਦੀ ਐਂਡਿੰਗ ਕਰਨੀ ਹੈ। ਦੇਖੋ ਫਰੈਂਡਸ, ਮੋਕਸ਼ੀ ਨੇ ਪਾ ਰੱਖਿਆ ਸਾਰਾ ਖਲਾਰਾ ਦਰਾਜ ਦੇ ਵਿੱਚੋਂ, ਆਪਣਾ ਜੋ ਵੀ ਸਾਰਾ ਸਮਾਨ ਰੱਖਦੇ ਆ ਸਾਰਾ ਖਿਲਾਰ ਰਹੀ ਹੈ ਤੇ ਆ ਦੇਖੋ ਪੜ੍ਹ ਰਹੀ ਹੈ। ਹੁਣ ਮੈਂ ਇਸ ਵਲੌਗ ਦਾ ਇੱਥੇ ਐਂਡ ਕਰਦੀ ਹਾਂ। ਜੇ ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜਿਹੜਾ ਕੋਈ ਪਹਿਲੀ ਵਾਰ ਆਇਆ ਹੈ। ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਵੀਂ ਵੀਡੀਓ ਨਾਲ, ਉਦੋਂ ਤੱਕ ਲਈ ਬਾਏ ਬਾਏ।